ਲੰਡਨ ਦੀ ਧਰਤੀ ਤੇ ਇਨਕਲਾਬ ਜਿੰਦਾਬਾਦ। ਤੇ ਅੱਜ ਆਓ Caxton Hall ਦੇ ਉੱਤੇ ਖੜੇ ਆ, ਜਿੱਥੇ ਸ਼ਹੀਦ ਊਧਮ ਸਿੰਘ ਜੀ ਨੇ ਆਪਣਾ ਜਦੋਂ ਬਦਲਾ ਲਿਆ ਹੋਣਾ। ਤੁਸੀਂ ਸੋਚ ਕੇ ਦੇਖੋ ਕਿ ਆਹੀ ਪੌੜੀਆਂ ਸੀਗੀਆਂ ਜਿਹੜੀਆਂ ਪੌੜੀਆਂ ਤੋਂ ਸਰਦਾਰ ਸਾਹਿਬ ਅੰਦਰ ਗਏ ਹੋਣੇ ਆ ਤੇ ਗੋਰੇ ਨੂੰ ਹਿੱਕ 'ਚ ਗੋਲੀਆਂ ਮਾਰੀਆਂ ਹੋਣੀਆਂ। ਅੱਜ ਉਹੀ ਲੰਡਨ ਦੀ ਧਰਤੀ ਆ ਜਿੱਥੇ ਆਪਾਂ ਖੜੇ ਆ ਤੇ ਉਹੀ Caxton Hall ਆ, ਪਰ ਸਮਾਂ ਹੋਰ ਕੁਝ ਆ। ਜਦੋਂ ਊਧਮ ਸਿੰਘ ਜੀ ਨੂੰ ਪੁੱਛਿਆ ਗਿਆ ਸੀਗਾ ਕਿ ਤੁਹਾਡਾ ਨਾਮ ਕੀ ਆ, ਤਾਂ ਊਧਮ ਸਿੰਘ ਨੇ ਨਾਮ ਦੱਸਿਆ ਰਾਮ ਮੁਹੰਮਦ ਸਿੰਘ ਆਜ਼ਾਦ, ਕਿਉਂਕਿ ਭਾਰਤ ਦਾ ਹਰ ਉਹ ਨਾਗਰਿਕ ਉਹ ਜਲਿਆਂ ਵਾਲੇ ਬਾਗ ਦੇ ਵਿੱਚ ਸੀਗਾ। ਅੱਜ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਇੱਥੇ ਆ ਕੇ। 31 ਤਰੀਕ ਆ, 31 ਤਰੀਕ ਨੂੰ ਸਰਦਾਰ ਸਾਹਿਬ ਨੂੰ ਫਾਂਸੀ ਦਿੱਤੀ ਗਈ ਸੀਗੀ ਤੇ ਅੱਜ ਪੂਰੇ 85 ਸਾਲ ਬਾਅਦ ਇੱਥੇ ਅਸੀਂ ਇੱਕ ਜੋਤ ਜਲਾਉਣ ਲੱਗੇ ਆ, ਮੋਮਬੱਤੀ ਜਲਾਉਣ ਲੱਗੇ ਆ। ਤੇ ਮੈਂ ਸਾਰੇ ਮੇਰੇ ਭੈਣਾਂ ਵੀਰਾਂ ਨੂੰ ਬੇਨਤੀ ਕਰਦਾ, ਜਿਹੜੇ ਵੀ ਲੰਡਨ ਦੇ ਵਾਸੀ ਨੇ, ਚਾਹੇ ਤੁਸੀਂ ਇੱਥੇ ਆਇਆ ਕਰੋ, ਆ ਕੇ ਇੱਥੇ ਇੱਕ ਮੋਮਬੱਤੀ ਤੇ ਫੁੱਲ ਜ਼ਰੂਰ ਜਾ ਕੇ ਜਾਇਆ ਕਰੋ ਤਾਂ ਕਿ ਗੋਰਿਆਂ ਨੂੰ ਪਤਾ ਲੱਗ ਸਕੇ ਕਿ ਉਹ ਕਿਉਂ ਸਾਡੇ ਵਾਸਤੇ ਇਹ ਜਗ੍ਹਾ ਬਹੁਤ ਪਵਿੱਤਰ ਆ।